ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਜਿਹੜੀ ਵੀਡੀਓ ਆ, ਇਹ ਬਹੁਤ ਹੀ ਵਧੀਆ ਤੇ ਸਪੈਸ਼ਲ ਵੀਡੀਓ ਆ। ਸਪੈਸ਼ਲ ਵੀਡੀਓ ਤਾਂ ਜੀ, ਸਵਰਾਜ ਪ੍ਰੋਟੈਕ ਜਿਹੜਾ ਨਵਾਂ ਮਾਡਲ ਆਇਆ, ਉਹਦਾ ਫੁੱਲ ਰਿਵਿਊ ਵੀ ਆਪਣੇ ਚੈਨਲ ਤੇ ਪਾਤਾ ਆਪਾਂ ਨੇ ਵੀਡੀਓ, ਤੇ ਪੁਰਾਣੇ ਤੇ ਨਵੇਂ ਵਿੱਚ ਕੀ ਕੰਪਨੀ ਚੇਂਜ ਕੀਤਾ, ਕੰਪੈਰੀਜ਼ਨ ਦੀ ਵੀਡੀਓ ਵੀ ਆਪਾਂ ਪਾਤੀ, ਠੀਕ ਹੈ ਜੀ। ਤੇ ਹੁਣ ਆਇਆ ਸੀ ਇਹਨਾਂ ਦਾ 4 ਵੀਲ ਡਰਾਈਵ ਪ੍ਰੋਟੈਕ ਮਾਡਲ ਜਿਹੜਾ ਆਇਆ, ਉਹਦੀ ਹੈ ਜੀ ਡਿਲੀਵਰੀ ਅੱਜ ਭਾਦਸੋਂ, ਤੇ ਉਹ ਭਰਾਵਾਂ ਨੇ ਆਪਾਂ ਨੂੰ ਬੁਲਾਇਆ ਸੀ। ਆਪਾਂ ਇਹ ਕਹਿ ਸਕਦੇ ਹਾਂ ਵੀ ਪੰਜਾਬ ਦੇ ਵਿੱਚ ਜਿਹੜੇ ਮੇਨ ਪਹਿਲੇ 10 ਟਰੈਕਟਰ ਨੇ ਜੋ ਡੀਲਰਾਂ ਕੋਲ ਗਏ ਨੇ, ਉਹਨਾਂ ਦੇ ਵਿੱਚੋਂ ਇੱਕ ਟਰੈਕਟਰ ਇਹ ਆ ਜੋ 1st ਟਰੈਕਟਰਾਂ ਦੀ ਡਿਲੀਵਰੀ ਦੇ ਵਿੱਚ ਆਉਂਦਾ ਹੈ, ਠੀਕ ਹੈ ਜੀ। ਤੇ ਆਪਾਂ ਦਿਖਾਵਾਂਗੇ ਕਿਹੜੇ ਭਰਾਵਾਂ ਨੇ ਟਰੈਕਟਰ ਲਿਆ, ਕਿਉਂ ਲਿਆ, ਕੀ ਉਹਨਾਂ ਨੂੰ ਵਧੀਆ ਲੱਗਿਆ, ਤੇ ਟਰੈਕਟਰ ਦਾ 4 ਵੀਲ ਦੇ ਵਿੱਚ ਕਿੱਦਾਂ ਲੱਗਦਾ ਤੇ ਕੀ ਕੋਈ ਫਰਕ ਹੈਗਾ 2 ਵੀਲ ਤੇ 4 ਵੀਲ ਦਾ, ਉਹ ਸਾਰਾ ਆਪਾਂ ਵੀਡੀਓ 'ਚ ਤੁਹਾਨੂੰ ਦੱਸਾਂਗੇ। ਕਰਦੇ ਹਾਂ ਵੀਡੀਓ ਸਟਾਰਟ ਹੀ। ਜਿਹੜੇ ਭਰਾ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹਦੇ ਕੋਲ ਸਵਰਾਜ ਹੈਗਾ ਜੀ, ਉਹ ਕਮੈਂਟ ਜ਼ਰੂਰ। ਲਓ ਜੀ, ਪਹਿਲਾਂ ਲੁੱਕ ਟਰੈਕਟਰ ਦੀ ਚੈੱਕ ਕਰੋ। ਬਹੁਤ ਹੀ ਜ਼ਿਆਦਾ ਡਿਮਾਂਡ ਤੇ ਇਹ 4 ਵੀਲ ਡਰਾਈਵ ਦੇ ਵਿੱਚ ਪ੍ਰੋਟੈਕ ਮਾਡਲ ਜਿਹੜਾ ਆਪਣੇ ਨਵਾਂ ਸਵਰਾਜ ਦਾ ਆਇਆ ਨਿਊ ਕਲਰ ਦੇ ਵਿੱਚ, ਉਹ ਏਜੰਸੀ 'ਚ ਆ ਚੁੱਕਿਆ ਹੈ। ਤੇ ਪੂਰੀ ਰੂਹ ਖੁਸ਼ ਹੋ ਗਈ ਟਰੈਕਟਰ ਦੇਖ ਕੇ 4 ਵੀਲ ਡਰਾਈਵ ਦੇ ਵਿੱਚ, ਕਿਉਂਕਿ ਪਹਿਲਾਂ ਆਪਾਂ 2 ਵੀਲ ਦਾ ਰਿਵਿਊ ਕੀਤਾ ਸੀ, ਉਹ ਵੀ ਆਪਣੇ ਚੈਨਲ ਤੇ ਵੀਡੀਓ ਪਈ ਆ, ਤੇ ਇਹ ਸੀ 4 ਵੀਲ। ਇਹਦੀ ਡਿਮਾਂਡ ਬਹੁਤ ਸੀ ਵੀ ਕਦੋਂ ਆਵੇ, ਮਤਲਬ ਇਹਦੀ ਬੁਕਿੰਗ ਵੀ ਬਹੁਤ ਹੋ ਰਹੀ ਆ ਤੇ ਲੋਕ ਇਹਨੂੰ ਪਸੰਦ ਵੀ ਕਰ ਰਹੇ ਨੇ, ਕਿਉਂਕਿ ਅੱਜ ਦੇ ਟਾਈਮ 'ਚ 4 ਵੀਲ ਟਰੈਕਟਰ ਦਾ ਟਾਈਮ ਆ ਤੇ ਹਰ ਇੱਕ ਇੰਪਲੀਮੈਂਟਸ ਜਿਹੜੇ ਆ ਰਹੇ ਨੇ, ਉਹ 4 ਵੀਲ ਟਰੈਕਟਰ ਹੀ ਚਲਾ ਰਿਹਾ, ਠੀਕ ਹੈ ਜੀ। ਸਟਾਰਟਿੰਗ ਤੋਂ ਗੱਲ ਕਰੀਏ, ਜੋ ਇਹਦਾ ਹਿੱਸਾ ਹੈ ਉਹ ਸਵਰਾਜ ਦਾ ਆਪਦਾ ਹਿੱਸਾ ਜੀ, ਠੀਕ ਆ। ਬਹੁਤ ਹੈਵੀ ਦੇ ਵਿੱਚ ਹਿੱਸਾ, ਜੈਕ ਇਹਦਾ ਡਬਲ ਲੱਗਿਆ ਹੋਇਆ ਤੇ ਫਰੰਟ ਟਾਇਰ ਇਹਨੂੰ ਆ ਗਏ ਜੀ 9 5 24 ਦੇ ਵਿੱਚ, ਠੀਕ ਆ। ਤੇ ਸਿੰਗਲ ਸ਼ੋਅ ਆ, ਜਿਵੇਂ ਤੁਹਾਨੂੰ ਪਤਾ ਹੀ ਆ। ਆਹ ਚੀਜ਼ ਨੇ ਨਜ਼ਾਰੇ ਲਿਆਤੇ, ਠੀਕ ਆ। ਤੇ ਤਿੰਨ ਸਿਲੰਡਰ ਹਮੇਸ਼ਾ ਦੀ ਤਰ੍ਹਾਂ ਸਵਰਾਜ ਦਾ 850, ਤਿੰਨ ਸਿਲੰਡਰ, 3478 ਸੀਸੀ ਇੰਜਣ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ। ਤੇ ਲੋਗੋ ਇਹਦੇ ਚੇਂਜ ਹੋ ਗਏ, 4 3 ਸਪੀਡ, ਠੀਕ ਹੈ ਜੀ। ਨਵਾਂ ਬੈਟਰੀ ਬਾਕਸ ਤੇ ਲੋਗੋ ਕ੍ਰੋਮ ਦੇ ਵਿੱਚ ਸਵਰਾਜ, ਠੀਕ। ਇੰਜਣ ਪਹਿਲਾਂ ਵਾਲਾ ਹੀ ਆ, ਤੇਲ ਕੰਜ਼ੰਪਸ਼ਨ ਵੀ ਇਹਦੀ ਓਨੀ ਵਾ। ਨਿਊ ਮਾਡਲ ਆਇਆ ਜ਼ਰੂਰ ਆ, ਪਰ ਇਹ ਤੇਲ ਕੰਜ਼ੰਪਸ਼ਨ ਸੇਮ ਆ। ਤੇ ਇਹਦਾ ਵੀ ਫਰੰਟ ਤੇ ਜੋ ਚੁੱਲ੍ਹਾ ਸਾਰਾ ਬੰਦ ਕਰਤਾ ਜੀ, ਰੇਡੀਏਟਰ ਵੱਡਾ ਕਰਤਾ, ਸਾਈਡ ਜੋ ਇਹਦਾ ਏਅਰ ਫਿਲਟਰ ਆਉਂਦਾ ਸੀ ਤੇਲ ਵਾਲਾ, ਉਹੀ ਕੰਟੀਨਿਊ ਰੱਖਿਆ ਹੋਇਆ, ਠੀਕ ਹੈ ਜੀ। ਤੇ ਜੋ ਜੋ ਡਿਮਾਂਡ ਸੀ ਪਲੇਟਫਾਰਮ ਦੀ, ਉਹ ਵੀ ਸਾਰੀ ਕੰਪਨੀ ਨੇ ਚੇਂਜ ਕਰਤੀ। ਤੇ ਪਲੇਟਫਾਰਮ ਤਾਂ ਲਾਇਆ, ਨਾਲ ਤੁਸੀਂ ਮੈਟ ਦੇਖੋ, ਸਵਰਾਜ ਦਾ ਕੰਪਨੀ ਦਾ ਲੋਗੋ ਦੇ ਨਾਲ ਮੈਟ ਲੱਗਿਆ ਹੋਇਆ, ਦੋ ਸਟੈਪ ਲੱਗੇ ਹੋਏ ਨੇ ਜੀ। ਤੇ ਹੀਟ ਗਾਰਡ, ਜਿੱਦਾਂ ਹੁਣ ਅੱਜ ਕੱਲ੍ਹ ਟ੍ਰੈਂਡ ਚੱਲਦਾ ਵੀ ਜਿਹੜੇ ਇੰਪਲੀਮੈਂਟਸ ਨੇ, ਟਰੈਕਟਰ ਗਰਮ ਹੁੰਦਾ ਤਾਂ ਹੀਟ ਬਹੁਤ ਜਾਂਦੀ ਹੈ ਡਰਾਈਵਰ ਨੂੰ, ਉਹਦੇ ਦੀ ਸੇਫਟੀ ਲਈ ਹੀਟ ਗਾਰਡ ਲੱਗੇ ਹੋਏ ਨੇ, ਠੀਕ ਹੈ ਜੀ। LED indicator ਆ ਗਏ ਜੀ। ਬਹੁਤ ਹੀ ਖੁੱਲਾ ਡੁੱਲਾ ਟਰੈਕਟਰ ਬਣਾਤਾ ਜੀ ਬਹੁਤ। ਮੀਟਰ ਸਾਰੇ ਇਲੈਕਟ੍ਰੋਨਿਕ। ਪਲੇਟਫਾਰਮ ਤਾਂ ਬਥੇਰੀ ਕੰਪਨੀ ਬਣਾਉਂਦੀ ਨੇ, ਬਟ ਇਹਦੇ ਨਾਲ ਦਾ ਸਿੰਪਲ ਦਾ ਸਿੰਪਲ ਤੇ ਖੁੱਲੇ ਦਾ ਖੁੱਲਾ। ਪੈਡਲ ਸਸਪੈਂਡਡ ਕਰਤੇ, ਠੀਕ ਹੈ ਜੀ। ਇੱਧਰ ਲਾਈਟਾਂ ਦੇ ਕੰਟਰੋਲ ਆ ਗਏ, ਚਾਰ ਗੇਅਰ ਦੇ ਰਿਵਰਸ। ਇਹਦੀ ਜਿਹੜੀ ਲਿਫਟ ਆ ਉਹ ਬਟਨ ਦੇ ਨਾਲ ਆ। ਪਹਿਲਾਂ ਨਹੀਂ ਆਉਂਦਾ ਸੀ ਇਹ, ਕਾਫੀ ਟਰੈਕਟਰਾਂ ਦੇ ਵਿੱਚ ਇਹ ਆਉਂਦੀ ਸੀ, ਇਹਦੇ 'ਚ ਨਹੀਂ ਆਉਂਦੀ ਸੀ। ਇਹਦਾ ਇਹ ਫਾਇਦਾ, ਤੁਸੀਂ ਲਿਫਟ ਜਿੱਥੇ ਬੰਨਤੀ, ਇਹਨੂੰ ਦੱਬੋ ਇਹਨੇ ਚੱਕ ਲੈਣੀ ਆ, ਇਹਨੂੰ ਦੱਬੋ ਇਹਨੇ ਛੱਡ ਦੇਣੀ ਆ। ਕੋਈ ਲੀਵਰ ਛੇੜਨ ਦੀ ਲੋੜ ਨਹੀਂ। ਜਦੋਂ ਤੁਹਾਡਾ ਸਿਰੇ ਤੇ ਟਰੈਕਟਰ ਗਿਆ, ਚੱਕ ਲਓ ਤੇ ਛੱਡ ਦਿਓ। ਮੋਬਾਈਲ ਚਾਰਜ ਨਾਲ ਲੱਗਿਆ ਹੋਇਆ ਜੀ ਬਾਪੂ। ਇੱਧਰ ਆ ਕੇ ਹਾਈ ਲੋ ਮੀਡੀਅਮ, ਠੀਕ ਹੈ ਜੀ। ਹੈਂਡ ਬ੍ਰੇਕ ਆ ਗਏ। ਇਹ ਆ ਗਿਆ 2 ਵੀਲ 4 ਵੀਲ ਵਾਲਾ ਗੇਅਰ। ਇੱਧਰ ਆ ਗਿਆ ਹੱਥ ਵਿੱਚ ਕਲੱਚ, ਐਡਜਸਟੇਬਲ ਆਪਾਂ ਨੂੰ ਸੀਟ ਮਿਲੂ। ਤੇ ਜਿਹੜਾ ਇਹਦਾ ਹੈਂਡ ਬ੍ਰੇਕ ਨੇ ਗੱਡੀ ਦੀ ਤਰ੍ਹਾਂ ਹੀ, ਇਹਦੀ ਜਿਹੜੀ ਲਾਈਟ ਆ ਉਰੇ ਮੱਚੂਗੀ, ਜਿਵੇਂ ਗੱਡੀ ਦੀ ਮੀਟਰਾਂ 'ਚ ਮੱਚਦੀ ਆ, ਠੀਕ ਹੈ ਸਾਰਾ। ਇਹ ਆ ਗਿਆ ਇਹਦਾ PTO ਦਾ 540 ਤੇ CR PTO। Back ਤੇ ਆ ਗਿਆ ਇਹਦਾ 540 ਇਕਨੋਮੀ ਤੇ ਨਾਰਮਲ, ਠੀਕ ਹੈ। ਬੈਕ ਟਾਇਰ 16 9 28। ਇੰਪਲੀਮੈਂਟਸ ਨੂੰ ਦੇਖਦਿਆਂ ਨੂੰ ਇਹਨਾਂ ਨੇ ਕੰਪਨੀ ਨੇ ਡਿਸਟ੍ਰੀਬਿਊਟਰ ਡਬਲ ਵਾਲਾ ਹੀ, ਠੀਕ ਆ। ਤੇ ਸਭ ਤੋਂ ਬੜੀ ਚੀਜ਼ ਆ ਜੋ ਮਤਲਬ ਸਵਰਾਜ 855 ਦੇ ਦੇਖੀ ਸਭ ਤੋਂ ਪਹਿਲਾਂ, ਜਿਵੇਂ ਕਿਸੇ ਨੇ ਇੰਪਲੀਮੈਂਟਸ ਪਾਉਣੇ ਤਾਂ ਇਕੱਲਾ ਬੰਦਾ ਇੰਪਲੀਮੈਂਟਸ ਪਾ ਸਕਦਾ, ਇਹਦੇ ਨਾਲ ਬੰਦੇ ਦੀ ਲੋੜ ਨਹੀਂ। ਤੇ ਲਿਫਟ ਕਪੈਸਿਟੀ ਇਹਦੀ 2500 kg ਕਰਤੀ। ਤੇ ਗੇਅਰ ਇਹਦਾ ਬਹੁਤ ਜ਼ਿਆਦਾ ਹੈਵੀ ਆ। ਅੱਗੇ ਕਹਿੰਦੇ ਸੀ ਟਿਊਬਾਂ ਇਹਦੀਆਂ ਇਦਾਂ ਹੋ ਜਾਂਦੀਆਂ ਨੇ, ਤਾਂ ਕੰਪਨੀ ਨੇ ਸਭ ਚੱਕਤੀਆਂ। ਟਿਊਬਾਂ ਚੈੱਕ ਕਰੋ, ਲਿੰਕਾਂ ਬਹੁਤ ਹੈਵੀ ਨੇ।
ਆ ਜਾਓ ਗੋਪੀ ਦੋਨਾਂ ਨੂੰ ਬੁਲਾ ਲਾ ਉਧਰ।
ਤੇ ਜੇ PTO ਦਾ ਚੇਂਜ ਕਰਨਾ ਤਾਂ ਆਹ 540 ਤੇ 540 ਇਕਨੋਮੀ ਨੂੰ ਵੀ ਲੀਵਰ ਲੱਗਿਆ ਹੋਇਆ। ਇਹਦੀ ਵੀ ਸੁੱਚ ਅੱਗੇ ਮੀਟਰਾਂ ਦੇ ਵਿੱਚ ਲਾਈਟ ਮੱਚਦੀ ਆ, ਠੀਕ ਆ ਜੀ। ਤੇ ਲਾਈਟ ਸਾਰੀ ਉਹ ਵੀ LED ਆ ਗਈ। ਪਲੇਟਫਾਰਮ ਦੇਖੋ, ਰੇਸ ਉਹ ਵੀ ਦੂਸਰੀ ਦਾ ਉਹ ਕਰ। ਤੇ ਲੁੱਕ ਵਾਈਜ਼ ਟਰੈਕਟਰ ਬਹੁਤ ਸੋਹਣਾ ਲੱਗ ਰਿਹਾ ਤੇ ਬਹੁਤ ਹੀ ਜ਼ਿਆਦਾ ਡਿਮਾਂਡ ਸੀ ਇਹ ਟਰੈਕਟਰ ਦੀ, ਜਿਹੜੇ ਸਵਰਾਜ ਨੂੰ ਪਿਆਰ ਕਰਦੇ ਨੇ ਵੀ ਇਹ ਟਰੈਕਟਰ ਕਦੋਂ ਆਵੇ। ਤੇ ਆਪਾਂ ਇਸ ਟਾਈਮ ਖੜੇ ਸੀ ਕਿਸਾਨ ਟਰੈਕਟਰ ਭਾਦਸੋਂ, ਇਹਨਾਂ ਕੋਲ ਬਹੁਤ ਬੁਕਿੰਗ ਆਈਆਂ ਹੋਈਆਂ ਨੇ। ਟਰੈਕਟਰ ਆਉਂਦਾ ਬਾਅਦ ਚ ਆ, ਤਾਂ ਲੋਕ ਲੈਣ ਪਹਿਲਾਂ ਆ ਜਾਂਦੇ ਨੇ, ਇੰਨੀ ਕੁ ਇਹਦੀ ਬੁਕਿੰਗ ਹੋ ਰਹੀ ਆ। 2 ਵੀਲ 4 ਵੀਲ ਮਤਲਬ ਸੇਮ ਹੀ ਚੱਲ ਰਿਹਾ। ਤੇ ਹੁਣ ਇਹਦੀ ਡਿਲੀਵਰੀ ਆ ਤੇ ਉਹ ਭਰਾਵਾਂ ਨੂੰ ਪੁੱਛਾਂਗੇ ਆਪਾਂ ਉਹਨਾਂ ਨੇ ਕਿੱਦਾਂ ਟਰੈਕਟਰ ਯੂਜ਼ ਕੀਤਾ ਤੇ ਕਿਹੜਾ ਪਿੰਡ ਆ ਵੀਰੇ ਉਹਨਾਂ ਦਾ ਤੇ ਕਿਹੜਾ ਹੁਣ ਤੱਕ ਉਹਨਾਂ ਟਰੈਕਟਰ ਵਰਤੇ ਆ, ਸਵਰਾਜ ਕੰਪਨੀ ਦੇ ਵਰਤੇ ਨੇ ਜਾਂ ਅਦਰ ਕੰਪਨੀ ਦੇ ਵਰਤੇ ਨੇ, ਠੀਕ ਆ। ਬਾਕੀ ਸਾਰਾ ਕੁਝ ਸੇਮ ਜੋ ਪਹਿਲਾਂ ਸੀ ਉਹੀ ਸਾਰਾ ਕੁਝ ਰੱਖਿਆ ਹੋਇਆ ਕੰਟੀਨਿਊ, ਕਿਉਂਕਿ ਇਹਦਾ ਕਲਰ ਚੇਂਜ ਹੋ ਗਿਆ ਤੇ ਪਲੇਟਫਾਰਮ ਐਡ ਹੋ ਗਿਆ। ਤੇ ਹੋਰ ਇੱਕ ਵੱਡੀ ਗੱਲ, ਇਹਦੇ ਡਿਫਰੈਂਸ਼ੀਅਲ ਲੌਕ ਆ ਗਿਆ ਜੀ, ਜੋ ਸਵਰਾਜ 'ਚ ਹੁਣ ਤੱਕ ਹੈ ਨਹੀਂ ਸੀ, ਉਹ ਵੀ ਕੰਪਨੀ ਨੇ ਐਡ ਕਰਤਾ। ਲਓ ਜੀ ਭਰਾ ਉਹਨਾਂ ਦੇ ਟਰੈਕਟਰਾਂ ਦੀ ਡਿਲੀਵਰੀ।
ਤੇ ਪਹਿਲਾਂ ਟਰੈਕਟਰ ਦੀ ਡਿਲੀਵਰੀ ਹੋ ਗਈ ਜੀ ਤੇ ਭਰਾ ਉਹਨਾਂ ਨੇ ਟਰੈਕਟਰ ਲਿਆ। ਇਹਨਾਂ ਨੂੰ ਇਹ ਟਰੈਕਟਰ ਦੇ ਵਿੱਚ ਕੀ ਖੂਬੀਆਂ ਲੱਗੀਆਂ ਤੇ ਕਿਹੜਾ ਹੁਣ ਤੱਕ ਟਰੈਕਟਰ ਚਲਾਇਆ, ਆਪਾਂ ਉਹਨਾਂ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਵਰਿੰਦਰ ਸਿੰਘ, ਪਿੰਡ ਲੋਹਾਰ ਮਾਜਰਾ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ।
ਪਿੰਡ ਜੀ? ਠੀਕ ਆ। ਤੇ ਸਰ, ਹੁਣ ਆਪਾਂ ਪਹਿਲਾਂ ਕਿਹੜੇ ਟਰੈਕਟਰ ਚਲਾਈ ਹੁਣ ਤੱਕ?
ਪਹਿਲਾਂ ਅਸੀਂ ਫੋਰਡ 3600 ਸੀਗਾ ਤੇ ਹੁਣ ਅਸੀਂ ਨੇ ਮਤਲਬ ਵੀ ਇਹ ਨਵੀਂ ਟੈਕਨੋਲੋਜੀ ਵਾਲਾ ਨਵਾਂ ਟਰੈਕਟਰ ਲਿਆ ਤੇ ਜਿਹੜੇ ਇਹਦੇ ਵਿੱਚ ਪਹਿਲਾਂ ਫੀਚਰ ਨਹੀਂ ਸੀਗੇ, ਉਹ ਹੁਣ ਕੰਪਨੀ ਨੇ ਐਡ ਕਰਤੇ ਤੇ ਤਾਂ ਕਰਕੇ ਅਸੀਂ ਹੁਣ ਇਹ ਪ੍ਰੈਫਰ ਕਰ।
ਜੀ। ਜੀ। ਮਤਲਬ ਤੁਸੀਂ ਮਤਲਬ ਸਵਰਾਜ ਨਾਲ ਇਹ ਟਰੈਕਟਰ ਤੋਂ ਜੁੜੇ ਹੋ ਜੀ?
ਹਾਂਜੀ, ਸਵਰਾਜ ਨਾਲ।
ਤਾਂ ਤੁਹਾਨੂੰ ਇਹ ਬੈਟਰ ਲੱਗਿਆ ਹੋਰਾਂ ਨਾਲੋਂ?
ਹਾਂਜੀ, ਅਸੀਂ ਬਹੁਤ ਟਰਾਈ ਕੀਤਾ ਉਹਨਾਂ ਪਰਾਂ ਤੇ ਸਾਨੂੰ ਇਹ ਬੈਟਰ ਲੱਗਿਆ ਸਰ।
ਜੀ। ਵੀ ਜੋ ਤੁਹਾਨੂੰ ਲੱਗਦਾ ਸੀ ਵੀ ਚੀਜ਼ਾਂ ਤੁਹਾਨੂੰ ਚਾਹੀਦੀਆਂ ਟਰੈਕਟਰ ਦੇ ਵਿੱਚ, ਉਹ ਸਾਰੀ ਐਡ ਆਨ ਹੋ ਗਈਆਂ।
ਹਾਂਜੀ, ਉਹ ਸਭ ਕੁਝ ਹੁਣ ਐਡ ਹੋ।
ਅੱਜ ਦੇ ਟਾਈਮ 'ਚ ਆਪਾਂ ਨੰਬਰ 1 ਕਹਿ ਸਕਦੇ ਹਾਂ ਜੀ ਪਸੰਦ ਦੇ ਤੌਰ ਤੇ।
ਹਾਂਜੀ, ਨੰਬਰ 1। ਹਾਂਜੀ।
ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ।
ਤਾਂ।
ਤੇ ਪਹਿਲਾਂ ਨਾ ਜਿਹੜੇ ਟਰੈਕਟਰ, ਹੁਣ ਆਪਾਂ ਭਰਾ ਨਾਲ ਗੱਲ ਵੀ ਕਰਾਈ ਆ ਤੁਹਾਡੀ, ਬਹੁਤ ਲੋਕ ਕਹਿੰਦੇ ਸੀ ਵੀ ਡਰਾਈ ਏਅਰ ਕਲੀਨਰ ਚਾਹੀਦਾ, ਡਰਾਈ ਏਅਰ ਕਲੀਨਰ ਚਾਹੀਦਾ। ਉਹਦਾ ਫਾਇਦਾ ਤੇ ਨੁਕਸਾਨ ਇੱਕ ਆਪਾਂ ਇਹ ਸਵਰਾਜ ਕੰਪਨੀ ਇੱਦਾਂ ਦੀ ਕਹਿ ਸਕਦੇ ਹਾਂ ਜੋ ਬਹੁਤ ਹੀ ਐਡਵਾਂਸ ਸੋਚਦੀ ਆ। ਕਿਉਂ ਸੋਚਦੀ ਆ? ਅੱਜ ਦੇ ਟਾਈਮ ਜਿੱਦਾਂ ਹੜ੍ਹ ਆਏ ਸੀ, ਹੜ੍ਹਾਂ ਦੇ ਵਿੱਚ ਜਦੋਂ ਟਰੈਕਟਰ ਜਾਂਦੇ ਨੇ ਤਾਂ ਜਿਹੜੇ ਡਰਾਈ ਏਅਰ ਕਲੀਨਰ ਉਹ ਮੂਹਰੇ ਨੀਵੇਂ ਹੁੰਦੇ ਨੇ, ਉਹ ਬਹੁਤ ਟਰੈਕਟਰ ਸੀਜ ਹੁੰਦੇ ਨੇ, ਕਿਉਂਕਿ ਇੰਜਣ ਦੇ ਵਿੱਚ ਪਾਣੀ ਉੱਥੋਂ ਹੀ ਪੈਣਾ ਜਿੱਥੋਂ ਹਵਾ ਜਾਣੀ ਹੈ, ਇੰਜਣ 'ਚ ਸਾਹ ਲੈਣਾ। ਇਸ ਕਰਕੇ ਜਿਹੜਾ ਇਹ ਟਰੈਕਟਰ ਆ, ਇਹ ਸਾਰਾ ਡੁੱਬ ਜੂ ਪਰ ਇਹਦੇ ਇੰਜਣ 'ਚ ਪਾਣੀ ਨਹੀਂ ਪੈਂਦਾ। ਇਹ ਚੀਜ਼ ਆ ਤਾਂ ਮਤਲਬ ਕੰਪਨੀ ਨੇ ਇਹੀ ਕੰਟੀਨਿਊ ਰੱਖਿਆ ਹੋਇਆ, ਨਵੇਂ ਮਾਡਲ ਦੇ ਵਿੱਚ ਵੀ ਤੁਹਾਨੂੰ ਇਹੀ ਮਿਲਦਾ। ਜੇ ਸਾਰਾ ਟਰੈਕਟਰ ਤੁਸੀਂ ਪਾਣੀ ਦੇ ਵਿੱਚ ਡੁਬੋ ਦਿਓ ਪਰ ਇੰਜਣ 'ਚ ਤੁਹਾਡੇ ਪਾਣੀ ਨਹੀਂ ਪੈਂਦਾ, ਇੰਨੀ ਮਤਲਬ ਇਹਦੀ ਸੇਫਟੀ ਆ। ਬਹੁਤ ਭਰਾ ਇਹਨੂੰ ਲਾਹ ਕੇ ਦੂਸਰਾ ਲਵਾ ਲੈਂਦੇ ਨੇ, ਉਹ ਅਗਲੇ ਦੀ ਇੱਛਾ, ਬਟ ਜੋ ਇਹ ਚੀਜ਼ ਆ ਇਹਦੇ ਤੋਂ ਉੱਪਰ ਕੋਈ ਚੀਜ਼ ਨਹੀਂ, ਇਹ ਬੈਸਟ ਆ। ਜਿਹੜਾ ਉਰੇ ਤੱਕ ਇਹ ਟਰੈਕਟਰ ਆ ਜੋ ਪਹਿਲਾਂ ਹੀ ਕੰਟੀਨਿਊ ਆ, ਮੂਰੇ ਮੂਰੇ ਇਹਦੇ ਉੱਪਰ ਸਿਰਫ ਮਤਲਬ ਇਹਦਾ ਕਲਰ ਦਾ ਫਰਕ ਆ, ਠੀਕ ਆ ਜੀ। ਇਸ ਤੋਂ ਅੱਗੇ ਸਾਰਾ ਚੇਂਜ ਆ। ਪਹਿਲਾਂ ਤਾਂ ਤੁਸੀਂ ਇਹ ਪਲੇਟਫਾਰਮ ਦੇਖ ਸਕਦੇ ਹੋ, ਇਹ ਸਾਰਾ ਚੇਂਜ ਹੋ ਗਿਆ, ਠੀਕ ਆ ਜੀ। ਤੇ ਮੀਟਰ ਨੇ ਉਹ LED ਕਰਤੇ, ਠੀਕ ਆ। ਹੀਟ ਗਾਰਡ ਆ ਗਏ, ਮਡ ਗਾਰਡ ਉਹੀ ਨੇ ਜਿਹੜੇ ਇਹਦੇ ਤੇ ਪਹਿਲੇ ਤੇ ਨਾਰਮਲ ਇੰਡੀਕੇਟਰ ਸੀ, ਇਹ ਤੇ LED ਹੋ ਗਏ। ਟਾਇਰ 16 ਨਾਲ 28 ਦੇ ਹੀ ਨੇ, ਠੀਕ ਆ। ਲਿੰਕਾਂ ਵਗੈਰਾ ਬਹੁਤ ਹੈਵੀ ਨੇ, ਠੀਕ ਆ ਜੀ। ਟੂਲ ਬਾਕਸ ਲੱਗਿਆ ਹੋਇਆ, ਹਰ ਇੱਕ ਚੀਜ਼ ਮਤਲਬ ਬਹੁਤ ਹੈਵੀ ਕਰਤੀ। ਮਡ ਗਾਰਡ ਸੀ ਉਹ ਵੀ ਹੈਵੀ ਕਰਤੇ। ਤੇ ਗੇਅਰ ਬਹੁਤ ਹੀ ਮਤਲਬ ਐਡਵਾਂਸ ਟੈਕਨੀਕ, ਇਹਨੂੰ NGT model ਕਹਿੰਦੇ ਨੇ, ਨਿਊ ਜਨਰੇਸ਼ਨ ਟਰੈਕਟਰ, ਜੋ ਮਤਲਬ ਅੱਜ ਤੋਂ 10 ਸਾਲ ਤੱਕ ਫੰਕਸ਼ਨਾਂ ਦੀ ਲੋੜ ਆ ਕਿਸਾਨਾਂ ਨੂੰ, ਉਹ ਸਾਰੇ ਟਰੈਕਟਰ ਇਹਦੇ ਵਿੱਚ ਐਡ ਕੰਪਨੀ ਨੇ ਐਡ ਆਨ ਕਰਤੇ। ਮਤਲਬ ਆਉਣ ਵਾਲੇ ਬਹੁਤ ਲੰਬੇ ਟਾਈਮ ਤੱਕ ਇਹ ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ ਹੋ ਸਕਦੀ। ਜੋ ਫੀਚਰ ਆਉਣੇ ਨੇ ਉਹ ਇਹਦੇ ਵਿੱਚ ਹੈਗੇ ਨੇ। ਮਤਲਬ 10 ਸਾਲ ਤੱਕ ਇਹ ਟਰੈਕਟਰ ਕਿਤੇ ਨੇ ਪੈਰ ਨਹੀਂ ਲੱਗਣ ਦੇਣੇ, ਧੜਾ ਧੜਾ ਇੰਨਾ ਵਿਕਣਾ ਟਰੈਕਟਰ ਨੇ, ਗਰੰਟੀ ਆ। ਤੇ ਲੋਕਾਂ ਨੂੰ ਬਹੁਤ ਪਸੰਦ ਆ ਰਿਹਾ, ਜਿੱਦਾਂ ਦਾ ਲਾਂਚ ਹੋਇਆ ਬਹੁਤ ਸੇਲ ਹੋ ਰਹੀ ਹੈ ਟਰੈਕਟਰ ਦੀ। ਤੇ ਜੇ ਆਪਾਂ ਮੋਟੇ-ਮੋਟੇ ਫੰਕਸ਼ਨਾਂ ਦੀ ਗੱਲ ਕਰੀਏ ਸਟਾਰਟਿੰਗ ਤੋਂ, ਇੱਕ ਵਾਰ ਤੁਹਾਨੂੰ ਦਿਖਾਵਾਂ, NGT model ਇਹਨੂੰ ਕਹਿੰਦੇ ਨੇ, ਨਿਊ ਜਨਰੇਸ਼ਨ ਟਰੈਕਟਰ, ਠੀਕ ਆ ਜੀ। ਫਸਟ ਨੰਬਰ ਤੇ ਕਲਰ ਚੇਂਜ ਹੋ ਗਿਆ ਜੀ, ਠੀਕ ਆ ਜੀ। ਨੰਬਰ 2 ਪਲੇਟਫਾਰਮ ਚੇਂਜ ਹੋ ਗਿਆ, ਠੀਕ ਆ ਜੀ। ਨੰਬਰ 3 ਡਿਫਰੈਂਸ਼ੀਅਲ ਲੌਕ ਆ ਗਿਆ, ਹੈਂਡ ਬ੍ਰੇਕ ਇਲੈਕਟ੍ਰੋਨਿਕ ਆ ਗਏ, ਠੀਕ ਆ ਜੀ। ਪੈਡਲ ਚੇਂਜ ਹੋ ਗਏ, ਠੀਕ ਆ ਜੀ। ਤੇ ਪਿੱਛੇ ਗੇਅਰ ਚੇਂਜ ਹੋ ਗਿਆ, ਠੀਕ ਆ, ਠੀਕ ਆ। ਇੰਡੀਕੇਟਰ LED ਹੋ ਗਏ, ਠੀਕ ਹੈ ਜੀ। ਰੇਸ ਵਾਲਾ ਜੋ ਉਹ ਚੇਂਜ ਹੋ ਗਿਆ। ਜਿਹੜਾ ਇਹਦਾ ਹੈਂਡ ਬ੍ਰੇਕ ਨੇ ਜਿੱਦਾਂ ਗੱਡੀ ਦੇ ਲੱਗਦੇ ਨੇ ਉਦਾਂ ਆ ਗਿਆ, ਠੀਕ ਆ ਜੀ। ਵੀ ਆਪਣੇ PTO ਦੇ ਲੀਵਰ ਨੇ ਜਿਹੜੇ 540 ਇਕਨੋਮੀ, ਉਹ ਸਾਰੇ ਹੱਥ 'ਚ ਆ ਗਏ। ਕਲੱਚ ਚੇਂਜ ਹੋ ਗਿਆ, ਠੀਕ ਆ ਜੀ। ਆਹ 4 ਵੀਲ ਦਾ ਲੀਵਰ ਆ ਗਿਆ ਤੇ ਬੈਕ ਤੇ ਲਿਫਟ ਕੰਪੈਸਿਟੀ ਵੱਧ ਗਈ ਇਹਦੀ, ਠੀਕ ਆ ਜੀ। ਲਿੰਕਾਂ ਚੇਂਜ ਹੋ ਗਈਆਂ ਤੇ ਗੇਅਰ ਚੇਂਜ ਹੋ ਗਿਆ, ਠੀਕ ਆ ਜੀ। ਤੇ ਇਹ ਜਿਹੜਾ ਮਾਡਲ ਹੈ ਵਿਦਆਊਟ ਸ਼ਟਲ ਆ, ਇਹਦੇ ਵਿੱਚ ਤੁਹਾਨੂੰ ਕੁਝ ਦਿਨਾਂ ਤੱਕ ਸ਼ਟਲ ਮਾਡਲ ਵੀ ਅਵੇਲੇਬਲ ਹੋ ਜਾਣਾ, ਉਹ ਵੀ ਮਿਲੂਗਾ ਜੀ। ਇਹ ਸੀ ਅੱਜ ਦੀ ਵੀਡੀਓ ਜੀ ਸਵਰਾਜ ਪ੍ਰੋਟੈਕ ਮਾਡਲ 4 ਵੀਲ ਡਰਾਈਵ ਦੀ। ਇਹ ਭਰਾ ਹੋਣੀ ਹੁਣ ਟਰੈਕਟਰ ਲੈ ਕੇ ਚੱਲੇ ਨੇ, ਠੀਕ ਆ ਜੀ, ਤੇ ਬਹੁਤ ਖੁਸ਼ ਨੇ। ਕਹਿੰਦੇ ਆਪਣੇ ਪੰਜਾਬ ਦੇ ਵਿੱਚ ਆਪਾਂ ਪਹਿਲੀ ਡਿਲੀਵਰੀ ਇਹਨੂੰ ਕਹਿ ਸਕਦੇ ਹਾਂ ਜੋ ਪੰਜਾਬ ਦੀ ਭਰਾ ਉਹਨਾਂ ਦੇ ਨਾਮ ਹੋਈ ਆ, ਕੀਤੀ ਆ ਕਿਸਾਨ ਟਰੈਕਟਰ ਭਾਦਸੋਂ ਵਾਲਿਆਂ ਨੇ। ਭਰਾ ਹੋਣੀ ਲੈ ਚੱਲੇ ਟਰੈਕਟਰ ਜੀ। ਲਓ ਜੀ, ਹੱਕ ਤਾਂ ਬਾਬੇ ਦਾ ਹੁਣ ਲੈ ਕੇ ਘਰ ਨੂੰ। ਤੇ ਇਹਦੀ ਬੁਕਿੰਗ ਬਹੁਤ ਹੋ ਰਹੀ ਹੈ ਟਰੈਕਟਰ ਦੀ, ਹੁਣ ਵੀ ਬੁਕਿੰਗ ਆ ਰਹੀਆਂ ਨੇ। ਇਹ ਸੀ ਇਹਨਾਂ ਦਾ ਵਰਕਸ਼ਾਪ ਦੇ ਮਗਰ ਜੋ ਸਰਵਿਸ ਦਾ ਏਰੀਆ ਸਾਰਾ ਉਹ ਕਰਦੇ ਨੇ। ਸਵਰਾਜ ਤੇ ਸਵਰਾਜ ਚੜਿਆ ਪਿਆ ਜੀ, ਸਵਰਾਜ ਤੇ ਸਵਰਾਜ ਚੈੱਕ ਕਰੋ। 4 ਵੀਲ ਡਰਾਈਵ, 2 ਵੀਲ ਡਰਾਈਵ ਸਾਰੇ ਮਾਡਲ। ਜੇ ਤੁਸੀਂ ਕਿਸੇ ਭਰਾ ਨੇ ਪੁਰਾਣਾ ਟਰੈਕਟਰ ਲੈਣਾ, ਉਹ ਵੀ ਇਹਨਾਂ ਦੇ ਵਿੱਚ ਕੱਟੇ ਹੋਏ ਨੇ, ਉਹ ਵੀ ਤੁਹਾਨੂੰ ਮਿਲ ਜਾਣਗੇ। ਨਵੇਂ ਟਰੈਕਟਰ ਤਾਂ ਹੁੰਦੇ ਹੀ ਨੇ ਇੱਦਾਂ, ਹੁਣ 4 ਵੀਲ ਡਰਾਈਵ ਪੁਰਾਣਾ ਟਰੈਕਟਰ ਖੜਾ, ਇਹ ਵੀ ਜੇ ਕਿਸੇ ਭਰਾ ਨੇ ਲੈਣਾ ਤਾਂ ਉਰੇ ਆ ਕੇ ਤੁਸੀਂ ਕਨੈਕਟ ਕਰ ਸਕਦੇ ਹੋ। ਤੇ ਸਾਹਮਣੇ ਬਥੇਰੇ ਟਰੈਕਟਰ ਇਹਨਾਂ ਕੋਲ ਖੜੇ ਨੇ, ਹੋਰ ਕੰਪਨੀਆਂ ਦੇ ਵੀ ਖੜੇ ਨੇ, ਸਵਰਾਜ, ਫਾਰਮ ਟਰੈਕ, ਜੌਨ ਡੀਅਰ, ਪ੍ਰੀਤ, ਸਾਰੇ ਟਰੈਕਟਰ ਨੇ, ਸੋਨਾਲੀਕਾ, ਜਿਹੜਾ ਮਰਜ਼ੀ ਕਿਸੇ ਨੇ ਟਰੈਕਟਰ ਲੈਣਾ ਤਾਂ ਲੈ ਸਕਦੇ ਹੋ। ਸਕਰੀਨ ਦੇ ਉੱਪਰ ਆਪਾਂ ਨੰਬਰ ਲਾ ਦਾਂਗੇ ਜੀ, ਤਾਂ ਜ਼ਰੂਰ ਆ ਕੇ ਕਨੈਕਟ ਕਰਿਓ ਇੱਕ ਵਾਰ। ਕਿਸਾਨ ਟਰੈਕਟਰਸ ਭਾਦਸੋਂ, ਸਕਰੀਨ ਤੇ ਨੰਬਰ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਨੈਕਟ ਕਰ ਸਕਦੇ ਹੋ। ਧੰਨਵਾਦ ਜੀ ਪੂਰੀ ਵੀਡੀਓ ਦੇਖਣ ਲਈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਤੇ ਨਵੇਂ ਕਿਸੇ ਟਰੈਕਟਰ ਦੇ ਨਾਲ ਜੀ।